ਪ੍ਰੀਤੀ ਮਲਹੋਤਰਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ। ਤੇ ਕਿਉਂ ਦੁਖੀ ਹੋਏ? ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਇਕੱਲੇ ਆ ਨਹੀਂ, ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ, ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ, ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹੋ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ। ਰੋਜ਼ ਡਕੈਤੀਆਂ, ਰੋਜ਼ ਮਰਡਰ, ਰੋਜ਼ ਐਕਸਟੋਰਸ਼ਨ। ਮੈਂ ਅੱਜ ਲੁਧਿਆਣੇ 'ਚ ਮੈਂ ਇੰਡਸਟਰੀਅਲਿਸਟ ਨੂੰ ਮਿਲ ਰਿਹਾ, ਕਈ ਇਸ ਹਲਕੇ ਵੈਸਟ ਵਾਲਿਆਂ ਦੇ ਸਾਰਿਆਂ ਨੂੰ ਫਿਰੌਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ। ਜੋ ਕਹਿੰਦੇ ਪੁਲਿਸ ਕੋਲੇ ਜਾਈਏ, ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਿਪਟਾ ਲਓ, ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜਾਏ। ਜੇ ਪੁਲਿਸ ਕਮਿਸ਼ਨਰ, ਪੁਲਿਸ ਹੀ ਆਹ ਕਰੂਗੀ ਤੇ ਫਿਰ ਰਹੂਗਾ ਕੀ? ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਾ ਹਾਂ ਕਿ ਆਹ ਜਿਹੜਾ ਇਲੈਕਸ਼ਨ ਹੈ, ਮੈਂ ਵੈਸਟ ਵਾਲਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਣ ਦੀ, ਸ਼ੁਰੂ ਕਰ ਦਿਓ ਪੰਜਾਬ ਬਚਾਉਣਾ। ਇਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜ਼ਮਾਨਤਾਂ ਜ਼ਬਤ ਵੀ ਕਰ ਸਕਦੇ ਆ।